ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Sonu Bawa ਦੇ ਉੱਤੇ। ਅੱਜ ਸਾਡੇ ਨਾਲ ਨੇ ਮੇਰੇ ਫਾਦਰ ਸਾਹਿਬ ਸਰਦਾਰ ਗੁਰਜੰਟ ਸਿੰਘ ਜੀ, ਸਾਡੇ ਨਾਲ ਹੋਣਗੇ। ਸਵਾਗਤ ਕਰਦੇ ਹਾਂ ਉਹਨਾਂ ਦਾ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Sonu Bawa ਦੇ ਉੱਤੇ।
ਜੈ।
ਹੋਰ ਗੁਰਜੰਟ ਸਿੰਘ ਜੀ, ਠੀਕ ਠਾਕ ਹੋ?
ਸਭ ਠੀਕ ਠਾਕ ਜੀ, ਚੜ੍ਹਦੀ ਕਲਾ ਹੈ।
ਅੱਛਾ, ਤੇ ਅੱਜ ਤੁਹਾਡੇ ਨਾਲ ਜੋ ਗੱਲਾਂ ਕਰਨੀਆਂ ਨੇ ਅਸੀਂ ਨੇ, ਸਭ ਤੋਂ ਪਹਿਲਾਂ ਸਾਡਾ ਸਵਾਲ ਇਹੀ ਹੈ ਵੀ ਅਸੀਂ ਸੁਣਦੇ ਆ, ਦੇਖਦੇ ਆ ਰਹੇ ਹਾਂ ਵੀ ਤੁਸੀਂ ਛੋਟੇ ਹੁੰਦੇ ਕਬੱਡੀ ਖੇਡਦੇ ਹੁੰਦੇ ਸੀ।
ਹਾਂ ਜੀ, ਸਰਕਲ ਕਬੱਡੀ ਖੇਡਦੇ ਹੁੰਦੇ ਸੀ ਅਸੀਂ। ਬਹੁਤ ਵਧੀਆ ਸਰਕਲ ਕਬੱਡੀ ਖੇਡੀ ਆ। ਆਪਣੇ ਏਰੀਏ ਦੇ ਵਿੱਚ ਮੰਨੇ ਪਰਮੰਨੇ ਖਿਡਾਰੀ ਰਹੇ ਹਾਂ ਅਸੀਂ। ਵਧੀਆ, ਬਹੁਤ ਵਧੀਆ ਕਬੱਡੀ ਖੇਡਦੇ ਹੁੰਦੇ ਸੀ ਅਸੀਂ।
ਅੱਛਾ।
ਹਾਂਜੀ।
ਤੇ ਕਹਿੰਦੇ ਤੁਸੀਂ ਬਹੁਤ ਦੂਰ ਤੱਕ ਭੱਜ ਕੇ ਵੀ, ਉਰੋਂ ਛਾਹੜ, ਛਾਹੜ ਤੋਂ ਕੌਰੀਆਂ, ਉੱਥੇ ਤੱਕ ਭੱਜ ਕੇ ਵੀ
ਉਹ ਤਾਂ ਪ੍ਰੈਕਟਿਸ ਕਰਦੇ ਹੁੰਦੇ ਸੀ ਅਸੀਂ। ਮੈਂ ਜਦੋਂ ਸਰਕਾਰੀ ਹਾਈ ਸਕੂਲ ਕੌਰੀਆਂ 'ਚ ਪੜ੍ਹਿਆ ਮੈਂ 10ਵੀਂ ਕਲਾਸ ਤੱਕ, ਉਦੋਂ ਜਿਹੜੇ ਸਕੂਲਾਂ ਦੇ ਵਿੱਚ ਗੇਮਾਂ ਹੁੰਦੀਆਂ ਤੀਆਂ, ਲੌਂਗ ਜੰਪ ਹੋ ਗਿਆ, 100 ਮੀਟਰ ਰੇਸ ਹੋ ਗਈ, 200 ਮੀਟਰ ਰੇਸ ਹੋ ਗਈ, ਉਹਨਾਂ ਦੀ ਅਸੀਂ ਪ੍ਰੈਕਟਿਸ ਕਰਦੇ ਹੁੰਦੇ ਸੀ। ਆਪਣੇ ਸੜਕਾਂ ਤੇ ਕੌਰੀਆਂ ਤੱਕ, ਛਾਹੜ ਤੱਕ ਐਂ ਜਾਂਦੇ ਅਸੀਂ ਭੱਜ ਭੱਜ ਕੇ, ਬੜੀ ਮਿਹਨਤ ਕਰੀ। 3 ਵਜੇ ਭੱਜਣਾ ਸਵੇਰੇ ਉੱਠ ਕੇ, ਬਹੁਤ ਮਿਹਨਤ ਕਰਦੇ। ਜਿਹੜਾ ਸਾਡਾ ਸਰਕਾਰੀ ਹਾਈ ਸਕੂਲ ਕੌਰੀਆਂ ਦਾ ਪ੍ਰਿੰਸੀਪਲ ਸੀ, ਉਹ ਬਹੁਤ ਹੋਣਹਾਰ ਬੰਦਾ ਸੀ। ਸਾਨੂੰ ਉਹ ਰੋਜ਼ਾਨਾ ਵਧੀਆ ਡਾਈਟ ਦਿੰਦਾ, ਦੁੱਧ, ਆਂਡੇ, ਹੋਰ ਬਹੁਤ ਵਧੀਆ ਸਾਨੂੰ ਡਾਈਟ ਦਿੰਦਾ, ਆਪਦੇ ਨਾਲ ਖੜ੍ਹ ਕੇ ਕੋਲੇ ਸਾਨੂੰ ਪੂਰੀ ਪ੍ਰੈਕਟਿਸ ਕਰਾਉਂਦਾ ਸੀ।
ਅੱਛਾ, ਇੱਕ ਗੱਲ ਹੋਰ ਹੈ ਜੀ, ਜਿਹੜੇ ਸਰ ਲਵੇ, ਬਲਜੀਤ ਸਰ ਲਵੇ ਅਸੀਂ ਪੜ੍ਹੇ ਆਂ, ਕਹਿੰਦੇ ਉਹ ਸਾਡੇ ਤੋਂ ਪਹਿਲਾਂ ਸੋਨੂੰ ਵੀ ਪੜ੍ਹਾ ਕੇ ਗਏ।
ਹਾਂ ਜੀ ਹਾਂ, ਉਹ ਸਾਡੇ ਕੋਲੇ ਸਾਡੇ ਉਹ ਰਹਿੰਦੇ ਸੀ ਜੀ, ਹੈੱਡਮਾਸਟਰ ਹੁੰਦੇ ਸੀ ਉਦੋਂ ਕੌਰੀਆਂ, ਉਹ ਬਹੁਤ ਵਧੀਆ ਪੜ੍ਹਾਉਂਦੇ ਹੁੰਦੇ ਸੀ ਜੀ ਉਹ।
ਅੱਛਾ।
ਹਾਂ ਜੀ।
ਹਾਂ, ਸਾਨੂੰ ਵੀ ਵਧੀਆ ਪੜ੍ਹਾਇਆ ਜੀ ਉਹਨਾਂ ਨੇ।
ਹਾਂ ਜੀ, ਬਹੁਤ ਵਧੀਆ ਹੁੰਦੇ ਸੀ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਨੇ ਫਿਰ ਸਟਰਗਲ ਕਰਦੇ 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 ਫਿਰ ਤੁਹਾਡਾ ਵਿਆਹ ਹੋ ਗਿਆ।
ਸਾਡੇ ਐਂ ਵੀ ਪਹਿਲਾਂ ਤਾਂ ਮੈਨੂੰ ਦੋ ਵਾਰੀ ਸਰਕਾਰੀ ਨੌਕਰੀ ਮਿਲੀ ਜੀ।
ਹਾਂ, ਇੱਕ ਤੁਸੀਂ ਵਾਟਰ ਵਰਕਸ ਤੇ ਵੀ ਨੌਕਰੀ ਕੀਤੀ ਹੈ।
ਹਾਂ, ਪਹਿਲਾਂ ਤਾਂ ਮੈਂ, ਸਭ ਤੋਂ ਪਹਿਲਾਂ ਤਾਂ ਮੈਨੂੰ ਜਦੋਂ ਆਪਣੇ ਸਪੋਰਟਸ ਵਿੰਗ ਸੰਗਰੂਰ 'ਚ ਚੁਣਿਆ ਗਿਆ ਸੀ, ਸੰਗਰੂਰ ਦੇ ਵਿੱਚ ਆਪਣੇ ਸਪੋਰਟਸ ਵਿੰਗ ਸੀ, ਉੱਥੇ ਮੈਨੂੰ ਦਾਖਲਾ ਮਿਲ ਗਿਆ ਸੀ। ਉੱਥੇ ਅਸੀਂ ਬਹੁਤ ਚਿਰ ਉਹ ਕਰਿਆ ਉਹ, ਲੇਕਿਨ ਉਦੋਂ ਇੰਦਰਾ ਗਾਂਧੀ ਸੁਰਗਵਾਸ ਹੋਈ ਸੀ ਉਦੋਂ। ਉਦੋਂ ਸਾਰੇ ਇੰਡੀਆ ਦੇ ਵਿੱਚ ਬਲੈਕਆਊਟ ਹੋ ਗਿਆ ਸੀ, ਉਦੋਂ ਉਹ ਫਿਰ ਕਲੱਬ ਟੁੱਟ ਗਿਆ ਸੀ। ਉਦੋਂ ਸਾਨੂੰ ਉਹ ਹੋ ਗਿਆ। ਉਦੋਂ ਬਾਅਦ ਫਿਰ ਮੈਨੂੰ ਵਾਟਰ ਵਰਕਸ ਤੇ ਨੌਕਰੀ ਮਿਲ ਗਈ। ਚਲੋ ਘਰ ਦੇ ਹਾਲਾਤ ਤੇ ਕੋਈ ਮੈਨੂੰ ਉਹਦੇ ਵਿੱਚੋਂ ਵੀ ਬਾਹਰ ਕੱਢ ਤਿਆ। ਚੱਲ ਫਿਰ ਮੈਨੂੰ ਦੋ ਵਾਰੀ ਨੌਕਰੀ ਮਿਲੀ, ਦੋ ਵਾਰੀ ਸਾਡੀ ਖਤਮ ਹੋ ਗਈ ਉਹ।
ਫਿਰ ਤੁਸੀਂ ਇੱਧਰ ਇਹਦੇ ਮੁਨਸ਼ੀ ਵੀ ਰਹੇ ਹੋ ਕਹਿੰਦੇ ਵਾਟਰ ਵਰਕਸ ਤੇ?
ਵਾਟਰ ਵਰਕਸਾਂ ਦੇ ਕੰਮ ਕਰਦੇ ਰਹੇ ਅਸੀਂ ਬਹੁਤ ਚਿਰ। ਉਦੋਂ ਬਾਅਦ ਹੌਲੀ ਹੌਲੀ ਫਿਰ ਮੈਂ ਦੁਕਾਨ ਵੀ ਕਰੀ ਪਿੰਡ 'ਚ। ਦੁਕਾਨ ਵੀ ਮੇਰੇ 10-12 ਸਾਲ ਮੈਂ ਦੁਕਾਨ ਕਰੀ ਹੈ। ਉਦੋਂ ਬਾਅਦ ਫਿਰ ਮੈਂ, ਆਹ ਸਾਡਾ ਅੱਗ ਮਚਾਉਣ ਵਾਲਾ ਬਰਾਦਾ ਹੁੰਦਾ ਹੈ, ਅਸੀਂ ਫਿਰ ਇਹ ਬਰਾਦਾ ਵੇਚਣਾ ਸ਼ੁਰੂ ਕਰ ਤਿਆ।
ਇਹ ਉਸ ਤੋਂ ਪਹਿਲਾਂ ਸੋਨੇ ਕਹਿੰਦੇ 20-25 ਸਾਲ ਦੁਕਾਨ ਵੀ ਕਰੀ ਹੈ ਜੀ?
ਹਾਂ ਜੀ ਹਾਂ, 20-25 ਸਾਲ ਦੁਕਾਨ ਕਰੀ ਹੈ ਪਿੰਡ ਦੇ ਵਿੱਚ ਮੈਂਨੇ।
ਅੱਛਾ।
ਹਾਂ, ਵਧੀਆ ਹੋ ਰਿਹਾ।
ਤੇ ਉਸ ਤੋਂ ਬਾਅਦ ਕੰਮ ਤੁਹਾਡਾ ਡਾਊਨ ਆ ਗਿਆ ਜੀ?
ਹਾਂ, ਵਿੱਚ ਦੀ ਵਿੱਚ ਦੀ ਹੋ ਗਿਆ।
ਫਿਰ ਤੁਸੀਂ ਨੇ ਹੌਸਲਾ ਨਹੀਂ ਹਾਰਿਆ?
ਨਾ, ਮੈਂ ਹੌਸਲਾ ਨਹੀਂ ਹਾਰਿਆ ਕਿਤੇ ਵੀ। ਫਿਰ ਮੈਂ ਹੌਲੀ ਹੌਲੀ ਆ ਬਰਾਦਾ ਵੇਚਣ ਲੱਗ ਗਿਆ। ਬਰਾਦਾ ਵੇਚਦਾ ਵੇਚਦਾ ਫਿਰ ਸਾਬਣਾਂ ਲਿਆਉਣ ਲੱਗ ਗਿਆ ਮੈਂ ਮਾਨਸਾ ਤੋਂ। ਮਿੰਟੂ ਦੀ ਫੈਕਟਰੀ ਦੀ ਸਾਬਣ ਹੈ ਸਾਡੇ ਕੋਲੇ, ਬਹੁਤ ਵਧੀਆ ਸਾਬਣ ਹੁੰਦੀ ਹੈ ਉਹ, ਫੁੱਲ ਸਾਬਣ ਹੈ। ਕੱਪੜੇ ਦੇ ਨਾਲ ਨਹੀਂ ਲੱਗਦੀ, ਕੱਪੜੇ 'ਚ ਪੀਲਾਪਣ ਨਹੀਂ ਪੈਂਦਾ, ਹੱਥ ਨਹੀਂ ਖਰਾਬ ਹੁੰਦੇ, ਸੁੱਕਦੀ ਨਹੀਂ ਹੈਗੀ। 2 ਸਾਲ ਪਈ ਰਹੇ ਸਾਬਣ, ਸਾਬਣ ਨਹੀਂ ਸੁੱਕਦੀ ਹੈਗੀ।
ਬਹੁਤ ਮਸ਼ਹੂਰ ਹੈ ਜੀ ਕਹਿੰਦੇ ਤੁਹਾਡੀ ਸਾਬਣ ਆਲੇ ਦੁਆਲੇ ਏਰੀਏ ਦੇ ਵਿੱਚ।
ਮੰਨੀ ਪਰਮੰਨੀ। ਹਾਂ,
ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜਾ ਲਹਿਰਾ ਏਰੀਆ ਹੈ, ਉਹ ਸਾਰੇ ਏਰੀਏ ਦੇ ਵਿੱਚ ਇਹ ਸਾਬਣ ਬਹੁਤ ਮਸ਼ਹੂਰ ਹੈ। ਜੋ ਲਹਿਰੇ ਏਰੀਏ ਦੇ ਲੋਕ ਸਾਨੂੰ ਵੀਡੀਓ
ਇਹਦਾ ਸੰਗਰੂਰ ਕੀ ਸਾਰੇ ਏਰੀਏ ਦੇ ਵਿੱਚ ਫੁੱਲ ਸਾਬਣ ਵਿਕਦੀ ਹੈ ਜੀ, ਇਹ ਟੌਪ ਦੀ ਸਾਬਣ ਹੈ ਜੀ ਇਹ।
ਜਿਹੜੇ ਲੋਕ ਲਹਿਰੇ ਏਰੀਏ ਦੇ ਸਾਡੀ ਵੀਡੀਓ ਦੇਖਣਗੇ ਨਾ, ਉਹਨਾਂ ਨੂੰ ਤਾਂ ਤਕਰੀਬਨ ਹਰ ਇੱਕ ਘਰ ਨੂੰ ਪਤਾ ਹੀ ਆ।
ਮੈਂ ਤਕਰੀਬਨ ਇੱਧਰ ਸਾਰੇ ਏਰੀਏ ਦੇ ਵਿੱਚ, ਲਹਿਰੇ ਏਰੀਏ ਦੇ ਵਿੱਚ, ਪਾਤੜਾਂ ਸੁਨਾਮ ਏਰੀਏ ਦੇ ਵਿੱਚ, ਸਾਰੇ ਪਿੰਡਾਂ 'ਚ ਜਾਂਦਾ ਮੈਂ। ਬਰਾਦਾ ਵੀ ਵੇਚਦਾ, ਸਾਬਣਾਂ ਵੀ ਵੇਚ ਕੇ ਆਉਣਾ ਮੈਂ, ਕੱਪੜੇ ਧੋਣ ਵਾਲੀਆਂ ਸਾਬਣਾਂ, ਨਹਾਉਣ ਵਾਲੀਆਂ ਸਾਬਣਾਂ, ਚੂਰਾ ਹੁੰਦਾ ਇੱਕ ਭਾਂਡੇ ਮਾਂਜਣੇ ਸਾਬਣਾਂ ਦਾ ਚੂਰਾ ਹੁੰਦਾ, ਉਹ ਕਿੱਲੋ ਦਾ ਪੈਕਟ ਹੁੰਦਾ 50 ਰੁਪਈਆਂ ਦਾ, ਬਹੁਤ ਵਧੀਆ ਹੁੰਦਾ ਉਹ ਵੀ ਸਾਬਣ, ਵਧੀਆ ਕੰਮ ਕਰਦੀ ਆ।
ਇਹ ਫਿਰ ਸਾਬਣ ਵਾਲਾ ਚੂਰਾ ਤੁਸੀਂ ਇਹ ਵੀ ਉੱਥੋਂ ਹੀ ਲੈ ਕੇ ਆਉਂਦੇ ਜੀ?
ਹਾਂ ਜੀ ਹਾਂ, ਸਾਰਾ ਮਾਨਸਾ ਤੋਂ ਲੈ ਕੇ ਆਉਣੇ ਅਸੀਂ। ਰਾਮ ਦਿੱਤੇ ਵਾਲੀ ਇਹ ਫੈਕਟਰੀ ਹੈ, ਬਹੁਤ ਵਧੀਆ ਵੱਡੀ ਫੈਕਟਰੀ ਹੈ ਜੀ, ਮਿੰਟੂ ਦੀ ਫੈਕਟਰੀ ਵੱਜਦੀ ਹੈ ਇਹ।
ਫਿਰ ਤੁਹਾਨੂੰ ਬੁੜੀਆਂ ਤਾਂ ਜੀ ਬਹੁਤ ਉਹ ਕਰਦੀਆਂ ਹੋਣੀਆਂ ਵੀ ਭਾਈ ਆਏਂ ਨਹੀਂ ਹੈਗਾ, ਆਏਂ ਨਹੀਂ ਹੈਗਾ।
ਬੁੜੀਆਂ ਦਾ ਤਾਂ ਫਿਰ ਉਹ ਤਾਂ ਉਡੀਕਦੀਆਂ ਨੇ, ਗਾਲਾਂ ਦੇਈ ਜਾਂਦੀਆਂ ਸਾਰਾ ਦਿਨ, ਤੂੰ ਆਇਆ ਨਹੀਂ ਹੈਗਾ, ਕਿੰਨੇ ਦਿਨ ਹੋ ਗਏ ਆਉਂਦਾ ਨਹੀਂ ਹੈਗਾ। ਸਾਨੂੰ ਫਿਰ ਸਾਰੇ ਪਾਸੇ ਸਾਰੇ ਪਿੰਡਾਂ ਜਾਣਾ ਪੈਂਦਾ ਹੈ ਇਕੱਲੇ ਹੱਥ ਕਰਕੇ, ਫਿਰ ਮੈਨੂੰ ਊਂ ਵੀ ਉਹ ਦਿੱਕਤ ਪੈਂਦੀ ਹੈ ਬਹੁਤ ਜ਼ਿਆਦੇ। ਕਿਉਂ ਤੜਕੀ ਸੰਦੇਹਾ ਉੱਠਣਾ, 3 ਵਜੇ ਉੱਠਦਾ ਮੈਂ, 3 ਵਜੇ ਉੱਠ ਕੇ ਫਿਰ ਰੇਹੜੀ ਤੇ ਜਾਣਾ, ਇੰਨੇ ਸੰਦੇਹਾ ਬਹੁਤ ਔਖਾ ਹੋ ਜਾਂਦਾ ਹੈ। ਜਿਹੜੇ ਪਿੰਡ 'ਚ ਮੈਂ ਜਾਂਦਾ, 6 ਵਜੇ ਮੈਂ ਉੱਥੇ ਪਹੁੰਚ ਜਾਣਾ। 6, 6:30 ਵਜੇ ਮੈਂ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦਾ।
ਅੱਛਾ, ਫਿਰ ਤੁਸੀਂ ਇੰਨੀ ਸੰਦੇਹਾ ਉੱਠ ਕੇ ਤੇ ਉਰੋਂ ਤੁਸੀਂ 4-5 ਵਜੇ ਤਕਰੀਬਨ ਤੁਰ ਪਾਉਂਦੇ ਹੋ।
ਹਾਂ ਜੀ ਹਾਂ ਸਰ। ਸੁਭਾਅ ਪੈ ਰਿਹਾ ਜੀ। ਹਾਂ ਜੀ, ਸੁਭਾਅ ਪੈ ਗਿਆ।
ਫਿਰ ਤੁਹਾਨੂੰ ਇਹ ਸਿਆਲ ਦੇ ਵਿੱਚ ਇਹ ਕੋਈ ਦਿੱਕਤ ਨਹੀਂ ਆਉਂਦੀ?
ਨਾ ਨਾ ਜੀ, ਕੋਈ ਠੰਡ ਦੇ ਵਿੱਚ ਕੋਈ ਉਹ ਨਹੀਂ ਹੈਗਾ। ਆਉਂਦਾ ਮੇਰੇ ਕੋਲ ਟੈਂਪੂ ਵੀ ਹੈ, ਪਰ ਟੈਂਪੂ ਮੈਂ ਲੈ ਕੇ ਨਹੀਂ ਜਾਂਦਾ ਹੈਗਾ।
ਅੱਛਾ, ਤੁਹਾਨੂੰ ਸੁਭਾਅ ਇਹ ਰੇਹੜੀ ਦਾ ਪਿਆ ਹੋਇਆ।
ਰੇਹੜੀ ਦਾ ਸੁਭਾਅ ਪਿਆ ਹੈ, ਜਿੰਨਾ ਸਵਾਦ ਰੇਹੜੀ 'ਚ ਆਉਂਦਾ ਹੈ, ਓਨੀ ਟੈਂਪੂ 'ਚ ਨਹੀਂ ਆਉਂਦਾ ਹੈਗਾ। ਟੈਂਪੂ ਆ ਸੜਕਾਂ ਦੇ ਛੋਟੀਆਂ ਹੁੰਦੀਆਂ ਨੇ, ਵਿੱਚ ਬੀਹੀਆਂ 'ਚ ਕੋਈ ਸਮਾਨ ਖੜ੍ਹਿਆ ਹੁੰਦਾ ਹੈ, ਫਿਰ ਔਖਾ ਪ੍ਰੋਬਲਮ ਆਉਂਦੀ ਹੈ। ਵੀ ਰੇਹੜੀ ਨੂੰ ਕਿਸੇ ਮਰਜ਼ੀ ਬੀਹੀ 'ਚ ਲੈ ਜਾ, ਉੱਧਰੇ ਵਗ ਜਾਂਦੀ ਹੈ ਇਹ। ਮੈਨੂੰ ਵੀ ਬੈਨੀਫਿਟ ਹੈ ਇਹ, ਵਧੀਆ ਉਹ ਚੱਲਦੀ ਹੈ ਇਹ।
ਅੱਛਾ, ਤੇ ਫਿਰ ਇੱਕ ਕਿੱਸਾ ਤੁਸੀਂ ਹੋਰ ਦੱਸੋ ਜੀ ਸਾਨੂੰ, ਜਦੋਂ ਕਹਿੰਦੇ ਤੁਸੀਂ ਸਾਈਕਲ ਦੇ ਉੱਤੇ ਫੋਟੋਆਂ ਵੇਚਿਆ ਕਰਦੇ ਸੀ।
ਬਹੁਤ ਚਿਰ ਦੀ ਗੱਲ ਹੈ ਜੀ ਉਹ, ਬਹੁਤ ਚਿਰ ਦੀ ਗੱਲ ਹੈ। ਪਹਿਲਾਂ ਫੋਟੋਆਂ ਵੇਚੀਆਂ ਨੇ, ਸੌ ਕੁਛ, ਬਹੁਤ ਸਟੱਡੀ, ਮਿਹਨਤ ਬਹੁਤ ਕਰਦੇ ਆ, ਮਿਹਨਤ ਦੀ ਫਲ ਮਿੱਠਾ ਹੁੰਦਾ ਹੈ। ਹੌਲੀ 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 ਮੈਂ ਸਾਰਾ ਕੁਛ ਐਨ ਵਧੀਆ ਕਰ ਲਿਆ। ਆਹ ਟੈਂਪੂ ਲੈ ਲਿਆ, ਗੱਡੀ ਲੈ ਰੱਖੀ ਹੈ, ਪਲਾਟ ਲੈ ਲਿਆ ਮੈਨੇ ਵਧੀਆ। ਐ ਬੱਚੇ ਦੋ ਮੁੰਡੇ ਨੇ ਮੇਰੇ, ਦੋ ਮੁੰਡੇ ਵਿਆਹ ਤੇ, ਪੋਤੇ ਪੋਤੀਆਂ ਵਾਲੇ ਹੋ ਗਏ।
ਕੱਲੇ ਹੱਥ ਨਾਲ ਇੰਨਾ ਕੁਛ
ਹਾਂ ਜੀ, ਹਾਂ, ਕੱਲੇ ਹੱਥ ਨਾਲ। ਮੇਰੇ ਘਰ ਵਾਲੀ ਦਾ ਬਹੁਤ ਯੋਗਦਾਨ ਹੈ ਜੀ ਮੇਰੇ ਉਸ 'ਚ। ਉਹ ਮੈਨੂੰ ਸਾਰਾ ਦਿਨ ਵਧੀਆ ਮੇਰਾ ਸਹਿਯੋਗ ਦਿੰਦੀ ਹੈ। ਸਵੇਰੇ ਉੱਠ ਕੇ ਆਪ ਚਾਹ ਪਾਣੀ ਪਿਲਾਉਂਦੀ ਹੈ, ਸਾਰਾ ਕੁਛ ਨਾਲ ਹੱਥ ਵਟਾਉਂਦੀ ਹੈ ਮੇਰੇ ਨਾਲ। ਬਹੁਤ ਯੋਗਦਾਨ ਹੈ ਉਸਦਾ।
ਚਲੋ ਵਧੀਆ, ਮਹਾਰਾਜ ਕਿਰਪਾ ਕਰੇ ਤੁਹਾਡੇ ਤੇ। ਤੇ ਅੱਛਾ, ਇੱਕ ਗੱਲ ਹੋਰ ਦੱਸੋ ਜੀ ਤੁਸੀਂ, ਜਦੋਂ ਮੈਂ ਸੁਣਿਆ ਤੁਸੀਂ ਬਰਾਦਾ ਵੇਚਣ ਲੱਗੇ ਤੇ, ਉਦੋਂ ਪਹਿਲਾਂ ਤੁਸੀਂ ਮੋਟਰਸਾਈਕਲ ਤੇ ਗਏ ਤੇ ਇੱਕ ਗੇੜਾ।
ਪਹਿਲਾਂ ਮੇਰੇ ਕੋਲ, ਹਾਂ, ਮੋਟਰਸਾਈਕਲ ਤੇ ਗਿਆ ਥੋੜ੍ਹੇ ਚਿਰ ਤਾਂ ਮੈਂ, ਫਿਰ ਮੈਂ ਆਹ ਦੂਸਰੀ ਰੇਹੜੀ ਲੈ ਲਈ, ਪੈਡਲ ਵਾਲੀ ਰੇਹੜੀਆਂ ਹੁੰਦੀਆਂ ਨੇ ਜਿਹੜੀਆਂ, ਉਹ ਲੈਤੀ। ਉਦੋਂ ਬਾਅਦ ਫਿਰ ਹੌਲੀ ਹੌਲੀ ਮੋਟਰਸਾਈਕਲ ਵਾਲੀ ਰੇਹੜੀ ਲੈ ਲਈ ਮੈਨੇ। ਉਹਦੇ ਬਾਅਦ ਫਿਰ ਮੋਟਰਸਾਈਕਲ ਵਾਲੀ ਰੇਹੜੀ ਤੇ ਸਾਨੂੰ ਵਧੀਆ ਉਹ ਲੱਗਿਆ, ਜਾਨ ਸੁਖਾਲੀ ਰਹਿੰਦੀ ਹੈ ਮਾੜੀ ਜਿਹੀ। ਜਿਹੜੀ ਦੂਜੀ ਰੇਹੜੀ ਤੇ ਤਾਂ ਬਹੁਤ ਔਖਾ ਤੀ ਜੀ, ਸਾਰਾ ਦਿਨ ਉਹਦੇ ਨਾਲ ਰੋੜ ਕੇ ਲਿਜਾਣਾ, ਪੈਰਾਂ ਨਾਲ ਬਹੁਤ ਔਖਾ ਤੀ।
ਅੱਛਾ।
ਹਾਂ ਜੀ।
ਤੇ ਚਲੋ ਵਧੀਆ ਗੁਰਜੰਟ ਸਿੰਘ ਜੀ, ਤੇ ਮੈਂ ਤੁਹਾਡਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਚਲ ਐਂ ਫਿਰ ਵੀ ਇੰਟਰਵਿਊ ਦੇ ਵਿੱਚ ਸਾਡੇ ਦਰਸ਼ਕ ਨੇ ਜੋ, ਉਹਨਾਂ ਨੂੰ ਜਾਣ ਪਛਾਣ ਕਰਾਉਣਾ ਵੀ ਜ਼ਰੂਰੀ ਹੈ। ਤੇ ਅੱਛਾ, ਇੱਕ ਕਿੱਸਾ ਤੁਸੀਂ ਹੋਰ ਦੱਸੋ ਜੀ, ਕਹਿੰਦੇ ਤੁਸੀਂ ਜਦੋਂ ਮੰਨ ਕੇ ਚਲੋ ਵੀ ਸੁਣੇ ਉਰੇ ਤੁਸੀਂ ਰਹਿੰਦੇ ਸੀ ਇਸ ਜਗ੍ਹਾ ਦੇ ਵਿੱਚ, ਤੁਸੀਂ 2.5 ਵਿਸਵਿਆਂ ਦੇ ਵਿੱਚ ਬੈਠੇ ਤੇ।
ਹਾਂ ਜੀ ਹਾਂ, ਪਹਿਲਾਂ ਮੇਰੇ ਕੋਲ 2.5 ਵਿਸਵੇ ਤੀ, ਫਿਰ ਸਾਨੂੰ 2.5 ਵਿਸਵੇ ਹੋਰ ਮਿਲ ਗਈ, ਮੇਰੇ ਭਰਾ ਰਹਿੰਦਾ ਸੀ, ਉਹਨੇ ਜਗ੍ਹਾ ਹੋਰ ਪਾਸੇ ਲੈ ਲਈ ਤੀ, ਫਿਰ 5 ਵਿਸਵੇ ਹੋ ਗਈ, ਫਿਰ ਮੈਂ 10 ਵਿਸਵੇ ਦੇ ਨਾਲ ਲੱਗ ਵੀ ਮੇਰੇ ਹੋਰ ਮਿਲਦੀ ਤੀ, ਉਹ ਲੈ ਲਈ ਸਾਨੇ। ਹੁਣ ਮੇਰੇ ਕੋਲ 15 ਵਿਸਵੇ ਜਗ੍ਹਾ ਹੈ।
ਅੱਛਾ ਜੀ।
ਹਾਂ, ਮਾਲਕ ਦੀ ਕਿਰਪਾ, ਵਧੀਆ ਕਾਰੋਬਾਰ ਵਧੀਆ ਉਹ ਚੱਲਦਾ ਹੈ। ਸ਼ੁਕਰ ਹੈ ਮਾਲਕ ਦਾ ਜੀ।
ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਮੈਂ ਤਾਂ ਦਰਸ਼ਕਾਂ ਨੂੰ ਵੀ ਮਿਹਨਤ ਦਾ ਫਲ ਮਿੱਠਾ ਹੁੰਦਾ ਮਿੱਤਰੋ, ਮਿਹਨਤ ਕਰੋ, ਰੱਜ ਕੇ ਖਾਓ।
ਸੋ ਦੋਸਤੋ, ਧੰਨਵਾਦ ਤੁਹਾਡਾ ਸਾਡੀ ਇੰਟਰਵਿਊ ਦੇਖਣ ਲਈ। ਇਹ ਸੀ ਸਾਡੇ ਨਾਲ ਮੇਰੇ ਫਾਦਰ ਸਾਹਿਬ ਸਰਦਾਰ ਗੁਰਜੰਟ ਸਿੰਘ ਜੀ ਬਾਵਾ, ਜਿਨ੍ਹਾਂ ਦੇ ਸਦਕਾ ਸਾਨੂੰ ਅੱਜ ਟਾਈਮ ਮਿਲਿਆ ਇੰਟਰਵਿਊ ਕਰਨ ਦਾ। ਵੈਸੇ ਤਾਂ ਮੈਂ ਵੀ ਫੈਕਟਰੀ 'ਚ ਵਗ ਜਾਂਦਾ ਦੋਸਤੋ, ਤੇ ਇਹ ਵੀ ਆਪਦੇ ਕੰਮਾਂ ਕਾਰਾਂ ਤੇ ਵਗ ਜਾਂਦੇ ਨੇ, ਤੇ ਟਾਈਮ ਬਹੁਤ ਘੱਟ ਮਿਲਦਾ ਹੈ। ਅੱਜ ਸਾਨੂੰ ਟਾਈਮ ਮਿਲਿਆ ਇਹਨਾਂ ਨਾਲ ਇੰਟਰਵਿਊ ਕਰਨ ਦਾ, ਸੋਚਿਆ ਵੀ ਚਲੋ ਆਪਦੇ ਫਾਦਰ ਸਾਹਿਬ ਨਾਲ ਵੀ ਇੰਟਰਵਿਊ ਕਰੀਏ। ਧੰਨਵਾਦ। ਬਸ ਇਹ ਤਾਂ ਮੈਂ ਕੱਟ ਲੂੰ।